ਸਾਡੇ ਕੋਲ ਹਾਥੀ ਸੀ, ਆਲਸ ਸਾਡਾ ਸਾਥੀ ਸੀ। ਸਿਕੰਦਰ ਕੋਲ ਘੋੜੇ ਸੀ, ਸਾਥੀ ਭਾਵੇਂ ਥੋੜ੍ਹੇ ਸੀ, ਇਸੇ ਲਈ ਉਹ ਜਿੱਤਿਆ। ਬਾਬਰ ਕੋਲ ਬੰਦੂਕ ਸੀ, ਭਰਾਵਾਂ ਨਾਲ ਸਲੂਕ ਸੀ। ਸਾਡੇ ਕੋਲ ਤੀਰ ਸੀ, ਰੁੱਸੇ ਫਿਰਦੇ ਵੀਰ ਸੀ, ਇਸੇ ਲਈ ਉਹ ਜਿੱਤਿਆ। ਫਰੰਗੀ ਕੋਲ ਲਿਆਕਤ ਸੀ, ਢਿੱਡ ਦੇ ਵਿੱਚ ਸ਼ਰਾਰਤ ਸੀ। ਸਾਡੇ ਕੋਲ ਵੀ ਲਿਆਕਤ ਸੀ, ਪੱਲੇ ਸਿਰਫ ਹਮਾਕਤ ਸੀ, ਇਸੇ ਲਈ ਉਹ ਜਿੱਤਿਆ। ਹਾਕਮ ਕੋਲ ਅੱਜ ਤਾਂ ਹਾਥੀ ਅਤੇ ਘੋੜੇ ਨੇ, ਬੰਬ ਤੇ ਬੰਦੂਕ ਨੇ, ਤੀਰ ਤੇ ਤਲਵਾਰ ਨੇ, ਦੂਰ ਦੂਰ ਮਾਰ ਕਰਦੇ ਖਤਰਨਾਕ ਹਥਿਆਰ ਨੇ। ਉਸ ਕੋਲ ਪਾੜੇ ਬੱਧੀ ਪਾਲਤੂ ਲਿਆਕਤ ਹੈ, ਸ਼ਰਾਰਤ ਹੈ, ਗੁੱਝੀ ਸਿਆਸਤ ਹੈ, ਮਣਾਂ ਮੂੰਹੀਂ ਹਮਾਕਤ ਹੈ। ਸਾਡੇ ਕੋਲ ਟਾਕਰੇ ਲਈ ਕਵਚ ਹੈ ਨਾ ਢਾਲ ਹੈ, ਵੱਖ-ਵੱਖ ਬੰਦਿਆਂ ਦੀ ਅੱਡੋ ਅੱਡ ਚਾਲ ਹੈ। ਇਸੇ ਲਈ ਤਾਂ ਵੇਖੋ ਸਾਡਾ ਹੋਇਆ ਮੰਦਾ ਹਾਲ ਹੈ। ਕੁਝ ਲੋਕ ਰੱਜ ਗਏ, ਬਾਕੀ ਮੁਲਕ ਕੰਗਾਲ ਹੈ। ਸੋਨੇ ਵਾਲੀ ਚਿੜੀ ਅੱਗੇ ਦਾਣੇ ਦਾ ਸਵਾਲ ਹੈ, ਬੱਧੇ ਹੋਏ ਖੰਭਾਂ ਨਾਲ ਉੱਡਣਾ ਮੁਹਾਲ ਹੈ। ਸਾਡੇ ਕੋਲ ਹਾਥੀ ਸੀ, ਆਲਸ ਸਾਡਾ ਸਾਥੀ ਸੀ। ਸਿਕੰਦਰ ਕੋਲ ਘੋੜੇ ਸੀ, ਸਾਥੀ ਭਾਵੇਂ ਥੋੜ੍ਹੇ ਸੀ, ਇਸੇ ਲਈ ਉਹ ਜਿੱਤਿਆ। ਬਾਬਰ ਕੋਲ ਬੰਦੂਕ ਸੀ, ਭਰਾਵਾਂ ਨਾਲ ਸਲੂਕ ਸੀ। ਸਾਡੇ ਕੋਲ ਤੀਰ ਸੀ, ਰੁੱਸੇ ਫਿਰਦੇ ਵੀਰ ਸੀ, ਇਸੇ ਲਈ ਉਹ ਜਿੱਤਿਆ। ਫਰੰਗੀ ਕੋਲ ਲਿਆਕਤ ਸੀ, ਢਿੱਡ ਦੇ ਵਿੱਚ ਸ਼ਰਾਰਤ ਸੀ। ਸਾਡੇ ਕੋਲ ਵੀ ਲਿਆਕਤ ਸੀ, ਪੱਲੇ ਸਿਰਫ ਹਮਾਕਤ ਸੀ, ਇਸੇ ਲਈ ਉਹ ਜਿੱਤਿਆ। ਹਾਕਮ ਕੋਲ ਅੱਜ ਤਾਂ ਹਾਥੀ ਅਤੇ ਘੋੜੇ ਨੇ, ਬੰਬ ਤੇ ਬੰਦੂਕ ਨੇ, ਤੀਰ ਤੇ ਤਲਵਾਰ ਨੇ, ਦੂਰ ਦੂਰ ਮਾਰ ਕਰਦੇ ਖਤਰਨਾਕ ਹਥਿਆਰ ਨੇ। ਉਸ ਕੋਲ ਪਾੜੇ ਬੱਧੀ ਪਾਲਤੂ ਲਿਆਕਤ ਹੈ, ਸ਼ਰਾਰਤ ਹੈ, ਗੁੱਝੀ ਸਿਆਸਤ ਹੈ, ਮਣਾਂ ਮੂੰਹੀਂ ਹਮਾਕਤ ਹੈ। ਸਾਡੇ ਕੋਲ ਟਾਕਰੇ ਲਈ ਕਵਚ ਹੈ ਨਾ ਢਾਲ ਹੈ, ਵੱਖ-ਵੱਖ ਬੰਦਿਆਂ ਦੀ ਅੱਡੋ ਅੱਡ ਚਾਲ ਹੈ। ਇਸੇ ਲਈ ਤਾਂ ਵੇਖੋ ਸਾਡਾ ਹੋਇਆ ਮੰਦਾ ਹਾਲ ਹੈ। ਕੁਝ ਲੋਕ ਰੱਜ ਗਏ, ਬਾਕੀ ਮੁਲਕ ਕੰਗਾਲ ਹੈ। ਸੋਨੇ ਵਾਲੀ ਚਿੜੀ ਅੱਗੇ ਦਾਣੇ ਦਾ ਸਵਾਲ ਹੈ, ਬੱਧੇ ਹੋਏ ਖੰਭਾਂ ਨਾਲ ਉੱਡਣਾ ਮੁਹਾਲ ਹੈ। ਸਾਡੇ ਕੋਲ ਹਾਥੀ ਸੀ, ਆਲਸ ਸਾਡਾ ਸਾਥੀ ਸੀ। ਸਿਕੰਦਰ ਕੋਲ ਘੋੜੇ ਸੀ, ਸਾਥੀ ਭਾਵੇਂ ਥੋੜ੍ਹੇ ਸੀ, ਇਸੇ ਲਈ ਉਹ ਜਿੱਤਿਆ। ਬਾਬਰ ਕੋਲ ਬੰਦੂਕ ਸੀ, ਭਰਾਵਾਂ ਨਾਲ ਸਲੂਕ ਸੀ। ਸਾਡੇ ਕੋਲ ਤੀਰ ਸੀ, ਰੁੱਸੇ ਫਿਰਦੇ ਵੀਰ ਸੀ, ਇਸੇ ਲਈ ਉਹ ਜਿੱਤਿਆ।
ਫਰੰਗੀ ਕੋਲ ਲਿਆਕਤ ਸੀ, ਢਿੱਡ ਦੇ ਵਿੱਚ ਸ਼ਰਾਰਤ ਸੀ। ਸਾਡੇ ਕੋਲ ਵੀ ਲਿਆਕਤ ਸੀ, ਪੱਲੇ ਸਿਰਫ ਹਮਾਕਤ ਸੀ, ਇਸੇ ਲਈ ਉਹ ਜਿੱਤਿਆ। ਹਾਕਮ ਕੋਲ ਅੱਜ ਤਾਂ ਹਾਥੀ ਅਤੇ ਘੋੜੇ ਨੇ, ਬੰਬ ਤੇ ਬੰਦੂਕ ਨੇ, ਤੀਰ ਤੇ ਤਲਵਾਰ ਨੇ, ਦੂਰ ਦੂਰ ਮਾਰ ਕਰਦੇ ਖਤਰਨਾਕ ਹਥਿਆਰ ਨੇ। ਉਸ ਕੋਲ ਭਾੜੇ ਬੱਧੀ ਪਾਲਤੂ ਲਿਆਕਤ ਹੈ, ਸ਼ਰਾਰਤ ਹੈ, ਗੁੱਝੀ ਸਿਆਸਤ ਹੈ, ਮਣਾਂ ਮੂੰਹੀ ਹਮਾਕਤ ਹੈ। ਸਾਡੇ ਕੋਲ ਟਾਕਰੇ ਲਈ ਕਵਚ ਹੈ ਨਾ ਢਾਲ ਹੈ, ਵੱਖ-ਵੱਖ ਬੰਦਿਆਂ ਦੀ ਅੱਡੋ ਅੱਡ ਚਾਲ ਹੈ। ਇਸੇ ਲਈ ਤਾਂ ਵੇਖੋ ਸਾਡਾ ਹੋਇਆ ਮੰਦਾ ਹਾਲ ਹੈ। ਕੁਝ ਲੋਕ ਰੱਜ ਗਏ, ਬਾਕੀ ਮੁਲਕ ਕੰਗਾਲ ਹੈ। ਸੋਨੇ ਵਾਲੀ ਚਿੜੀ ਅੱਗੇ ਦਾਣੇ ਦਾ ਸਵਾਲ ਹੈ, ਬੱਧੇ ਹੋਏ ਖੰਭਾਂ ਨਾਲ ਉੱਡਣਾ ਮੁਹਾਲ ਹੈ।